ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਚੂੰਗ ਮਹਿਤਾ ਕਸਬਾ ਦੇ ਬਿਲਕੁਲ ਨਜ਼ਦੀਕ ਸ੍ਰੀ ਹਰਗੋਬਿੰਦਪੁਰ ਰੋਡ ਤੇ ਇੱਕ ਪਿੰਡ ਹੈ ਛੋਟਾ ਜਿਹਾ, ਜਿੱਥੇ ਪਿੰਡ ਦਾ ਨਾਂ ਹੈ ਚੂੰਗ, ਜਿੱਥੇ ਕਿ ਆਏ ਸਾਲ ਗੁਰੂ ਦਾ ਲੰਗਰ ਹੋਲਿਆਂ 'ਚ ਲਾਉਂਦੇ ਹਨ। ਅੱਜ ਉੱਥੇ ਤਾਬੜਤੋੜ ਗੋਲੀਆਂ ਮਾਰ ਕੇ ਤਿੰਨ ਨੌ ਨੌਜਵਾਨ ਆਏ ਨੇ ਨਕਾਬਪੋਸ਼, ਜਿਨ੍ਹਾਂ ਨੇ ਆਣ ਕੇ ਇੱਕ ਮੁੰਡੇ ਦੀ ਹੱਤਿਆ ਕਰ ਦਿੱਤੀ ਹੈ। ਪਤਾ ਲੱਗਾ ਹੈ ਕਿ ਵਰਿੰਦਰ ਅ, ਵਿੱਕੀ ਹੈ ਮੁੰਡੇ ਦਾ ਨਾਂ। ਤੇ ਆਓ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਜਿੱਥੇ ਕਿ ਲੰਗਰ ਚੱਲ ਰਹੇ ਨੇ।
ਮੇਰਾ ਨਾਮ ਨਿਰਮਲ ਸਿੰਘ ਆ ਜੀ, ਚੂੰਗ ਪਿੰਡ ਆ, ਮਹਿਤਾ ਚੌਂਕ ਦੇ ਨਜ਼ਦੀਕ ਅੰਮ੍ਰਿਤਸਰ।
ਨਿਰਮਲ ਸਿੰਘ ਜੀ, ਕੀ ਪ੍ਰੋਬਲਮ ਆਈ ਆ ਇੱਥੇ ਜਿਹੜੀ ਅੱਜ ਵਾਰਦਾਤ ਹੋਈ ਆ?
ਪ੍ਰੋਬਲਮ ਆਈ ਜੀ, ਵਰਿੰਦਰਪਾਲ ਸਿੰਘ ਵਿੱਕੀ ਜੋ ਕਿ ਸਾਡੇ ਪਿੰਡ ਦਾ ਰਹਿਣ ਵਾਲਾ ਵਸਨੀਕ ਹੀ ਇੱਥੇ ਆਪਣੇ ਲੰਗਰ ਦੇ ਵਿੱਚ ਸੇਵਾ ਕਰ ਰਿਹਾ। ਇਹ ਚੁੰਗਾਂ ਦੇ ਵਿੱਚ ਘੁਮਾਰ ਰੋਡ ਰੋ- ਰੋਡ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਹੀ ਇੱਥੇ ਲੰਗਰ ਲੱਗਦਾ ਵਾ। ਸੋ ਨੌਜਵਾਨ ਬੜੇ ਹੀ ਉਤਸ਼ਾਹ ਦੇ ਨਾਲ ਸੇਵਾ ਕਰਦੇ ਆ। ਸੋ ਅੱਜ ਬਹੁਤ ਹੀ ਮਾੜਾ ਦਿਨ ਆਇਆ ਵਾ ਜਿਹੜਾ ਇੱਥੇ ਸਾਡਾ ਇੱਕ ਵੀਰ ਜਿਹਨੂੰ ਅਣਪਛਾਤੇ ਵਿਅਕਤੀ ਤਿੰਨ ਜਣੇ ਸਪਲੈਂਡਰ ਮੋਟਰਸਾਈਕਲ ਤੇ ਆ ਕੇ ਗੋਲੀਆਂ ਮਾਰ ਗਏ ਆ। ਸੋ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹਦਾ ਜਿਹੜਾ ਵਾ ਇਨਸਾਫ ਜਿਹੜਾ ਵਾ ਜ਼ਰੂਰ ਦਿੱਤਾ ਜਾਵੇ ਜੀ।
ਨਹੀਂ, ਉਹ ਕੀ ਕਰ ਰਿਹਾ ਸੀਗਾ ਲੰਗਰ ਦੇ ਵਿੱਚ ਤੇ ਉਹ ਕਿਸ ਤਰ੍ਹਾਂ ਇਹ ਵਾਰਦਾਤ ਵਾਪਰਦੀ ਆ?
ਲੰਗਰ ਦੇ ਵਿੱਚ ਜੀ ਸੇਵਾ ਹੀ ਕਰ ਰਿਹਾ ਸੀ ਇੱਥੇ ਨੌਜਵਾਨਾਂ ਦੇ ਨਾਲ। ਇੱਥੋਂ ਪਿੱਛੋਂ ਮੋਟਰਸਾਈਕਲ ਆਇਆ ਏ, ਉਹ ਰੋਕ ਕੇ ਤੇ ਇੱਥੇ ਲਗਾਤਾਰ ਉਹਨਾਂ ਨੇ ਜਿਹੜੀਆਂ ਵਾ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ। ਕੋਈ ਤੀਹ ਤੋਂ ਪੈਂਤੀ ਫਾਇਰ ਆ ਜਿਹੜੇ ਖੋਖੇ ਤੁਸੀਂ ਦੇਖ ਰਹੇ ਤਸਵੀਰਾਂ 'ਚ ਕਿ ਖੋਖੇ ਆ ਜਿਹੜੇ ਲਗਾਤਾਰ ਇੱਥੇ ਪਏ ਆ ਆਲੇ ਦੁਆਲੇ, ਔਰ ਰੋਡ ਤੇ ਉਹਨਾਂ ਜਾਂਦਿਆਂ ਵੀ ਜਿਹੜੇ ਆ ਲਗਾਤਾਰ ਪਿਸਟਲਾਂ ਦੇ ਨਾਲ ਉਹਨਾਂ ਫਾਇਰ ਕੱਢੇ ਆ। ਆਪਣੇ ਖੱਬੇ ਰਾਜਪੂਤਾਂ ਪਿੰਡ ਦੇ ਵਿੱਚ ਵੀ ਇੱਕ ਫਾਇਰ ਮਾਰ ਕੇ ਜੋ ਕਿ ਫੁੱਟਬਾਲ ਗਰਾਊਂਡ ਦੇ ਵਿੱਚ ਜਿਹੜਾ ਸਮਾਰੋਹ ਚੱਲ ਰਿਹਾ ਸੀ ਨਾਮ ਵੰਡ, ਉਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਆ ਤੇ ਇੱਕ ਦੇ ਜਿਹੜੀ ਆ ਪੱਟ ਦੇ ਵਿੱਚ ਗੋਲੀ ਲੱਗੀ ਆ। ਸੋ ਉਹਦੀ ਵੀ ਕੋਈ ਅਜੇ ਤੱਕ ਜਿਹੜੀ ਆ ਕਾਰਵਾਈ ਪੱਕੀ ਨਹੀਂ ਹੋਈ। ਸੋ ਪ੍ਰਸ਼ਾਸਨ ਕਹਿੰਦਾ ਹੀ ਆ, ਪੁਲਿਸ ਪ੍ਰਸ਼ਾਸਨ ਮੌਜੂਦ ਆ, ਆਇਆ ਵਾ, ਉਹ ਕਹਿੰਦੇ ਆ ਕਿ ਅਸੀਂ ਕਾਰਵਾਈ ਕਰਾਂਗੇ, ਲਿਖ ਕੇ ਲੈ ਗਏ ਆ, ਜਿਹੜੀ ਆ ਲਾਸ਼ ਆ ਉਹਨੂੰ ਬਰਾਮਦ ਕਰ ਲਿਆ ਵਾ, ਪੋਸਟਮਾਰਟਮ ਲਈ ਸੈਨ ਲੈ ਕੇ ਗਏ ਆ। ਸੋ ਇਹ ਜਿਹੜੀ ਆ ਲਾਅ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਪੰਜਾਬ ਦੇ ਵਿੱਚ, ਉਹ ਬਹੁਤ ਹੀ ਇਸ ਟਾਈਮ ਜਿਹੜੀ ਕਮਜ਼ੋਰ ਆ। ਇੱਥੇ ਬੜਾ ਡਰ ਦਾ ਮਾਹੌਲ ਪਾਇਆ ਗਿਆ ਵਾ। ਜਿਹੜਾ ਸਾਡੇ ਦੇਖੋ ਛੋਟੇ ਛੋਟੇ ਬੱਚੇ ਆ, ਉਹ ਵੀ ਇੱਥੇ ਲੰਗਰ ਦੇ ਵਿੱਚ ਸੇਵਾ ਕਰਨ ਆਉਂਦੇ ਆ, ਬੀਬੀਆਂ ਬਜ਼ੁਰਗ ਵੀ ਆ, ਉਹ ਵੀ ਕਰਨ ਆਉਂਦੀਆਂ ਸੇਵਾ। ਸੋ ਬੜਾ ਡਰ ਦਾ ਮਾਹੌਲ ਆ ਇੱਥੇ ਕਿ ਇੱਥੇ ਲਗਾਤਾਰ ਗੋਲੀਆਂ ਚੱਲ ਰਹੀਆਂ ਲੰਗਰਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ। ਸੋ ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਆ ਪਹਿਲਾਂ ਵੀ ਕਿ ਇਹ ਜਿਹੜਾ ਵਾ ਇਸ ਦੇ ਉੱਤੇ ਜਿਹੜੀ ਖੇਲ ਪੰਜਾਬ ਦੇ ਵਿੱਚ ਚੱਲ ਰਿਹਾ ਵਾ, ਉਹਨੂੰ ਜਿਹੜਾ ਵਾ ਕਾਬੂ ਕੀਤਾ ਜਾਵੇ। ਨਸ਼ਿਆਂ ਦਾ ਦਰਿਆ ਜਿਹੜਾ ਚੱਲ ਰਿਹਾ, ਦੇਖੋ ਉਹਦੇ ਉੱਤੇ ਅਜੇ ਤੱਕ ਕੋਈ ਕਾਬੂ ਨਹੀਂ ਪਾਇਆ ਗਿਆ।
ਕੀ ਕੰਮ ਕਰਦਾ ਸੀਗਾ ਇਹ ਮ੍ਰਿਤਕ ਜਿਹੜਾ?
ਇਹ ਮ੍ਰਿਤਕ ਜੀ ਆਪਣੇ ਕੁਝ ਖਾਸ ਨਹੀਂ, ਆਪਣੇ ਵਾਹੀ ਜੋਤੀ ਦਾ ਹੀ ਛੋਟਾ ਮੋਟਾ ਹੀ ਕੰਮ ਕਰਦਾ ਸੀ। ਇਹਦਾ ਫਾਦਰ ਆ ਜਿਹੜਾ, ਉਹਦੀ ਪਹਿਲਾਂ ਹੀ ਡੈਥ ਹੋ ਚੁੱਕੀ ਆ। ਇੱਕ ਭਰਾ ਇਹਦਾ ਹੋਰ ਆ, ਉਹ ਬਿਲਡਿੰਗ ਦਾ ਕੰਮ ਛੋਟਾ ਮੋਟਾ ਕਰਦਾ ਵਾ।
ਕੀ ਸਮਝਦੇ ਹੋ, ਕੋਈ ਰੰਜਿਸ਼ ਹੋ ਸਕਦੀ ਹੈ ਕਿਸੇ ਦੀ?
ਜੀ ਅਸੀਂ ਕਹਿ ਨਹੀਂ ਸਕਦੇ ਰੰਜਿਸ਼ ਹੋ ਸਕਦੀ ਜਾਂ ਕਿਸ ਦੇ ਵਿੱਚ, ਇਸ ਬਾਰੇ ਸਾਨੂੰ ਜ਼ਿਆਦਾ ਜਾਣਕਾਰੀ ਨਹੀਂ ਆ। ਅਸੀਂ ਤਾਂ ਨੇ ਸਾਡੇ ਪਿੰਡ ਦਾ ਨੌਜਵਾਨ ਆ ਤੇ ਇੱਥੇ ਸੇਵਾ ਕਰਦਾ ਵਾ ਤੇ ਇਹਨੂੰ ਮਤਲਬ ਕਿ ਆ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ।
ਪੁਲਿਸ ਆਈ ਹੈ ਮੌਕੇ ਤੇ?
ਪੁਲਿਸ ਜੀ ਮੌਕੇ ਤੇ ਹੁਣ ਆਈ ਆ, ਉਹਨਾਂ ਨੇ ਜਿਹੜੀ ਲਾਸ਼ ਆ ਬਰਾਮਦ ਕਰ ਲਈ ਆ।
ਤੇ ਸਾਨੂੰ ਆਸ਼ਵਾਸਨ ਦਵਾ ਰਹੇ ਆ ਕਿ ਅਸੀਂ ਕਾਤਲਾਂ ਨੂੰ ਜਿਹੜਾ ਵਾ ਜਲਦ ਤੋਂ ਜਲਦ ਫੜਾਂਗੇ, ਲੇਕਿਨ ਸੋ ਜੀ ਕੋਈ ਉਹਨਾਂ ਦਾ ਕੋਈ ਸਬੂਤ, ਕੋਈ ਪਤਾ ਲੱਗ ਨਹੀਂ ਰਿਹਾ। ਖੁੱਲੇ ਮੂੰਹ ਹੀ ਸ਼ਰੇਆਮ ਉਹ ਲਲਕਾਰੇ ਮਾਰ ਕੇ ਗੋਲੀਆਂ ਚਲਾ ਕੇ ਜਾਂਦੇ ਆ।
ਅ, ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਆਪਣੀ ਅ, ਜਾਂਚ ਕੀਤੀ ਜਾ ਰਹੀ ਹੈ। ਸਰ, ਕੀ ਇਹ ਮਾਮਲਾ ਜੀ, ਕੀ ਵਾਰਦਾਤ ਹੈ ਸਰ ਜੀ?
ਬਸ ਮੌਕੇ ਤੇ ਆਏ ਆ, ਇੱਕ ਮੁੰਡਾ ਵਰਿੰਦਰ ਵਿੱਕੀ ਆ, ਉਹਦੇ ਜਿਹੜੀਆਂ ਗੋਲੀਆਂ ਮਾਰ ਕੇ ਉਹਦੀ ਡੈਥ ਹੋ ਗਈ ਆ।
ਹੂੰ ਜੀ।
ਬਾਕੀ ਕਰ ਰਹੇ ਆ ਤਫਤੀਸ਼।
ਨਹੀਂ, ਕਿੰਨੇ ਫਾਇਰ ਹੋਏ ਆ, ਕੀ ਤੁਸੀਂ ਮੁੱਢਲੀ ਜਾਂਚ ਕੀ ਸਮ
ਖੈਰ ਅਜੇ ਸਾਡੀ ਫੋਰੈਂਸਿਕ ਸਾਇੰਸ ਟੀਮ ਆ ਰਹੀ ਆ, ਉਹ ਸਾਰੇ ਉੱਥੇ ਖਿਲ ਰਹੇ ਕੋਲ, ਉਹ ਆਉਂਦੇ ਆ ਤਾਂ ਫਿਰ ਚੈੱਕ ਕਰਦੇ ਆ।
ਹੂੰ ਨਹੀਂ, ਵੈਸੇ ਪ੍ਰਤੱਖਦਰਸ਼ੀਆਂ ਨੇ ਕੀ ਦੱਸਿਆ ਤੁਹਾਨੂੰ?
ਉਹ ਤਾਂ ਇਹੀ ਦੱਸਿਆ ਵੀ ਉਹ ਆਏ ਆ ਤਿੰਨ ਮੁੰਡੇ ਤੇ ਉਹਨੂੰ ਹ- ਧੱਕਾ ਮਾਰ ਕੇ ਥੱਲੇ ਸੁੱਟਤਾ ਤੇ ਫਾਇਰਿੰਗ ਕਰਤੀ ਉਹਦੇ ਤੇ।
ਹੂੰ ਹੂੰ ਸਰ ਸਰ ਕਹਿ ਰਹੇ ਆ ਕਿ ਵੀ ਛੇ ਤੋਂ ਸੱਤ ਫਾਇਰ ਜਿਹੜੇ ਉਹਦੀ ਬਾਡੀ ਦੇ ਉੱਤੇ ਲੱਗੇ ਆ।
ਇਹ ਤਾਂ ਮੈਂ ਤਾਂ ਹੁਣੇ ਹੀ ਆਇਆ ਜੇ, ਇਹ ਤਾਂ ਚੈੱਕ ਕਰਦੇ ਆ, ਹੁਣ ਬੋਡੀ ਉੱਥੇ ਲੈ ਗਏ ਹਸਪੀਟਲ ਉਹਨੂੰ, ਉੱਥੇ ਜਾ ਕੇ ਪਤਾ ਲੱਗੂ।
ਹੂੰ ਕੀ ਨਾਂ ਆ ਜਿਹਦੀ ਡੈਥ ਹੋਈ ਆ?
ਵਰਿੰਦਰ ਵਿੱਕੀ ਆ, ਇੱਥੋਂ ਚੁੰਗ ਦਾ ਹੀ।
ਕਿੱਥੋਂ ਦਾ ਰਹਿਣ ਵਾਲਾ ਜੀ? ਕੀ ਇਹਦੀ ਕੋਈ ਹਿਸਟਰੀ ਕੀ ਹੈ ਪੁਰਾਣੀ?
ਹਿਸਟਰੀ ਇਹ ਪਹਿਲਾਂ ਇਹ ਵੀ ਜੇਲ੍ਹ ਚੋਂ ਹੀ ਆਇਆ ਤੇ ਬਾਕੀ ਅਸੀਂ ਇਹਦਾ ਰਿਕਾਰਡ ਚੈੱਕ ਕਰ ਰਹੇ ਹਾਂ।
ਹੂੰ ਹੂੰ ਸਰ, ਕੀ ਮੁੱਢਲੀ ਤਫਤੀਸ਼ 'ਚ ਕੀ ਸਾਹਮਣੇ ਆ ਰਿਹਾ ਵਾ?
ਹਾਂਜੀ, ਮੁੱਢਲੀ ਤਾਂ ਜੇ ਹੁਣ ਕਰਦੇ ਆ ਫਿਰ ਦੱਸਦੇ ਆ, ਹੁਣ ਅਸੀਂ ਇਹ ਦੇਖਦੇ ਆ ਕੈਮਰੇ ਚੈੱਕ ਕਰ ਰਹੇ ਆ, ਉਹ ਤੋਂ ਬਾਅਦ ਦੱਸਦੇ ਆ।
ਹੂੰ ਸਰ, ਬੀਤੀ ਰਾਤ ਵੀ ਇੱਥੇ ਗੋਲੀਆਂ ਚੱਲੀਆਂ ਪਿੰਡ ਖੱਬੇ ਰਾਜਪੂਤਾਂ 'ਚ, ਰੋਜ਼ਾਨਾ ਜਿਹੜੇ ਕਤਲੋਗਾਰਤ ਹੋ ਰਹੀ ਆ, ਕਿਵੇਂ ਵੇਖਦੇ ਹੋ? ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ।
ਨਹੀਂ ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਚੌਵੀ ਘੰਟੇ ਦੇਖੋ ਅਸੀਂ ਗਸ਼ਤਾਂ ਸਾਡੇ ਸਾਰਾ ਚੱਲ ਰਿਹਾ।
ਹੂੰ
ਬਾਕੀ ਇਹ ਹੈਗਾ ਉਹ ਹਾਂ ਠੀਕ ਆ, ਉੱਥੇ ਵੀ ਗੋਲੀ ਚੱਲੀ ਆ, ਉਹ ਵੀ ਛੇਤੀ ਤੋਂ ਛੇਤੀ ਫੜ ਲਾਂਗੇ ਬੰਦੇ।
ਹੂੰ ਹੂੰ ਸਰ, ਜਿਹੜੀਆਂ ਸ਼ਰੇਆਮ ਵੇਖੋ ਇੰਨੀ ਸੰਘਣੀ ਇਹ ਇਹ ਅੱਜ ਦਾ ਜਿਹੜਾ ਇੱਥੇ ਭੀੜ ਭੜੱਕੇ ਵਾਲਾ ਮਾਹੌਲ ਸੀਗਾ, ਇਹਦੇ ਵਿੱਚ ਗੋਲੀਆਂ ਚੱਲ ਜਾਣੀਆਂ ਬੜੀ ਵੱਡੀ ਗੱਲ ਆ।
ਦੇਖੋ ਬ- ਜਿਹੜੇ ਮਾੜੇ ਅਨਸਰ ਆ ਉਹ ਕ- ਕਰਦੇ ਆ, ਸਾਡੀ ਤਾਂ ਇਹੀ ਪਬਲਿਕ ਨੂੰ ਵੀ ਇਹੀ ਰਿਕੁਐਸਟ ਹੈਗੀ ਆ। ਦੇਖੋ ਇਹ ਹੈ ਤਾਂ ਪਿੰਡਾਂ ਦੇ ਹੀ ਆ ਸਾਰੇ, ਅਗਰ ਪਿੰਡ ਦੇ ਵਿੱਚ ਕੋਈ ਨਾ ਕੋਈ ਬੰਦਾ ਮਾੜਾ ਹੁੰਦਾ ਤੇ ਤੁਹਾਡਾ ਸਾਡਾ ਸਾਰੇ ਲੋਕਾਂ ਦਾ ਪਬਲਿਕ ਦਾ ਸਹਿਯੋਗ ਦੇਣਾ ਪੁਲਿਸ ਨੂੰ ਫਰਜ਼ ਆ। ਉਹ ਜੇ ਕੋਈ ਇਦਾਂ ਦਾ ਮਾੜੇ ਵੈਪਨ ਲਈ ਬੈਠਾ ਜਾਂ ਗਲਤ ਕੰਮ ਕਰਦਾ, ਉਹ ਸਾਨੂੰ ਸਹਿਯੋਗ ਦੇਣ, ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੇ ਉਹਨਾਂ ਤੇ ਨ- ਮਤਲਬ ਨੱਥ ਪਾਈ ਜਾਊਗੀ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਬਸ ਉਹ ਕਰ ਰਹੇ ਆ, ਹੁਣ ਮੈਂ ਜਾ ਰਿਹਾ ਆ ਇੱਧਰ, ਜਿੱਧਰ ਸਾਈਡ ਨੂੰ ਗਏ ਉੱਧਰ ਦੇਖ ਰਹੇ ਆ।
ਇਹ ਸਨ ਡੀਐਸਪੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮ- ਜਿਹੜੇ ਇਹ ਕਾਰਾ ਕਰਕੇ ਗਏ ਹੈ, ਉਹਨਾਂ ਨੂੰ ਜਲਦੀ ਹੀ ਫੜਿਆ ਜਾਏਗਾ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਮੈਂ ਹਾਂ ਧਰਮਿੰਦਰ ਸਿੰਘ ਭਮਰਾ, ਅਜੀਤ ਟੀਵੀ, ਮਹਿਤਾ ਚੌਂਕ, ਅੰਮ੍ਰਿਤਸਰ।